ਆਸਾ ਮਹੱਲਾ ਪੰਜਵਾ ਨਿਮਖ ਕਾਮ ਸੁਆਦ ਕਾਰਨ ਕੋਟ ਦਿਨ ਸੁ ਦੁਖ ਪਾਵਹਿ ਕਰੀ ਮੋਹਤ ਰੰਗ ਮਾਨਹਿ ਫਿਰ ਬਹੋਰ ਬਹੋਰ ਪਛਤਾਵਹਿ ਅੰਧੇ ਚੇਤ ਹਰ ਹਰ ਰਾਯਾ ਤੇਰਾ ਸੋ ਦਿਨ ਨੇੜੈ ਆਇਆ ਰਹਾਉ ਪਲਕ ਦ੍ਰਿਸ਼ਟ ਦੇਖ ਭੂਲੋ ਆਪ ਨੀਮ ਕੋ ਤੁਮਰ ਜੈ ਸਾਦ ਸੰਗ ਬਿਸਿ ਅਰ ਸਿਉ ਹੈ ਰੇ ਤੈ ਸੋਹੀ ਇਹ ਪਰ ਗ੍ਰਹਿ ਬੈਰੀ ਕਾਰਣ ਪਾਪ ਕਰਤਾ ਬਸ ਰਹੀ ਅਮਾਨਾ ਛੋੜ ਜਾਹਿ ਤਿਨਹੀ ਸਿਉ ਸੰਗੀ ਸਾਜਨ ਸਿਉ ਬੈਰਾਨਾ ਸਗਲ ਸੰਸਾਰ ਇਹੈ ਵਿਦ ਵਿਆਪਿਓ ਸੋ ਉਬਰਿਓ ਜਿਸ ਗੁਰ ਪੂਰਾ ਕਹੋ ਨਾਨਕ ਪਵ ਸਾਗਰ ਤਰਿਓ ਪੈ ਪੁਨੀਤ ਸਰੀਰਾ ਆਸਾ ਮਹੱਲਾ ਪੰਜਵਾਂ ਦੋ ਪਦੇ ਲੂਕ ਕਮਾਨੋ ਸੋਈ ਤੁਮ ਪਿਖਿਓ ਮੂੜ ਮੁਖਦ ਮੁਕਰਾਨੀ ਆਪ ਕਮਾਨੇ ਕੋਲੇ ਬਾਂਧੇ ਫਿਰ ਪਾਛੈ ਪਛਤਾਨੀ ਪ੍ਰਭ ਮੇਰੇ ਸਭ ਵਿਦਿਆ ਗੈ ਜਾਣੀ ਭ੍ਰਮ ਕੇ ਮੂਸੇ ਤੁਮ ਰਾਖਤ ਪਰਦਾ ਪਾਛੈ ਜੀਤੀ ਮਾਨੀ ਰਹਾਉ ਜਿਤ ਜਿਤ ਲਾਏ ਤਿਤ ਤਿਤ ਲਾਗੇ ਚਾਹ ਕੋ ਕਰੈ ਪਰਾਨੀ ਬਖਸ਼ਲੇ ਹੋ ਪਾਰ ਬ੍ਰਹਮ ਸੁਆਮੀ ਨਾਨਕ ਸਾਧ ਕੁਰਬਾਨੀ ਆਸਾ ਮਹੱਲਾ ਪੰਜਵਾ ਆਪਣੇ ਸੇਵਕ ਕੀ ਆਪੇ ਰਾਖੈ ਆਪੇ ਨਾਮ ਜਪਾਵੇ ਜਹ ਜਹ ਕਾਜ ਕਿਰਤ ਸੇਵਕ ਕੀ ਤਹਾ ਤਹਾ ਉਠਤਾ ਵੈ ਸੇਵਕ ਕੋ ਨਿਕਟੀ ਹੋਏ ਦਿਖਾਵੇ ਜੋ ਜੋ ਕਹੈ ਠਾਪੁਰ ਪਹਿ ਸੇਵਕ ਤਤਕਾਲ ਹੋਏ ਆਵੇ ਰਹਾ ਤਿਸ ਸੇਵਕ ਕਹ ਹਾਂ ਬਲਿਹਾਰੀ ਜੋ ਆਪਣੇ ਪ੍ਰਭ ਭਾਵੈ ਤਿਸ ਕੀ ਸੋਏ ਸੁਣੀ ਮਨ ਹਰਿਆ ਤਿਸ ਨਾਨਕ ਪਰਸਣ ਆਵੇ ਆਸਾ ਘਰ ਵਿਆਰਵਾਂ ਮਹੱਲਾ ਪੰਜਵਾ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਨਟਵਾ ਤੇਖ ਦਿਖਾਵੇ ਬਹੁ ਵਿਜ ਜੈਸਾ ਹੈ ਉਹ ਤੈ ਸਾਰੇ ਅਨਕ ਜਾਨ ਭ੍ਰਮਿਉ ਭ੍ਰਮ ਭੀਤਰ ਸੁਖ ਹੈ ਨਾਹੀ ਪਰਵੇ ਸਾਰੇ ਸਾਧਨ ਸੰਤ ਹਮਾਰੇ ਮੀਤਾ ਬਿਨ ਹਰ ਹਰ ਆ ਨੀਤਾਰੇ ਸਾਧ ਸੰਗ ਮਿਲ ਹਰ ਗੁਣ ਗਾਏ ਇਹ ਜਨਮ ਪਦਾਰਥ ਜੀਤਾਰੇ ਰਹਾ ਤ੍ਰੈ ਗੁਣ ਮਾਇਆ ਬ੍ਰਹਮ ਕੀ ਕੀਨੀ ਕਹੋ ਕਵਨ ਬਿਦ ਤਰੀਐ ਰੇ ਉਮਨ ਕੇਰ ਅਗਾਹ ਗਾਖਰੀ ਗੁਰ ਸ਼ਬਦੀ ਪਾਰ ਉੱਤਰਿਆ ਰੇ ਖੋਜਤ ਖੋਜਤ ਖੋਜ ਵਿਚਾਰਿਓ ਤਤ ਨਾਨਕ ਇਹ ਜਾਨਾਰੇ ਸਿਮਰਤ ਨਾਮ ਨਿਧਾਨ ਨਿਰਮੋਲ ਮਨ ਮਾਣ ਪਤੀਆ ਨਾਰੇ ਆਸਾ ਮਹੱਲਾ ਪੰਜਵਾ ਦੋ ਪਦੇ ਗੁਰ ਪ੍ਰਸਾਦ ਮੇਰੇ ਮਨ ਵਸਿਆ ਜੋ ਮੰਗਾਂ ਸੋ ਪਾਵਾਂ ਰੇ ਨਾਮ ਰੰਗ ਏ ਮਨ ਤ੍ਰਿਪਤਾਨਾ ਬੋਹਰ ਨ ਕਤ ਹੂੰ ਤਾਵਾਂ ਰੇ ਹਮਰਾ ठाकुर ਸਭ ਤੇ ਊਚਾ ਰਹਿਣ ਦਿਨ ਸਿਸ ਗਾਵਾਂ ਰੇ ਫਿਨ ਮਹਿ ਸਾਪ ਉਥਾ ਪਨਹਾਰਾ ਤਿਸ ਤੇ ਤੁਝ ਹੈ ਡਰਾਵਾਂ ਰੇ ਰਹਾ ਜਬ ਦੇਖਾਂ ਪ੍ਰਭ ਆਪਣਾ ਸੁਆਮੀ ਤਉ ਅਵਰਹਿ ਚੀਤ ਨ ਪਾਵਾਂ ਰੇ ਨਾਨਕ ਦਾਸ ਪ੍ਰਭ ਆਪ ਪਹਿਰਾਇਆ ਭ੍ਰਮ ਪਉ ਮੇਟ ਲਿਖਾ ਵਾਂ ਰੇ ਆਸਾ ਮਹੱਲਾ ਪੰਜਵਾਂ ਚਾਰ ਬਰਨ ਚੌਹਾ ਕੇ ਮਰਦਨ ਖਟ ਦਰਸ਼ਨ ਕਰ ਤਲੀ ਰੇ ਸੁੰਦਰ ਸੁਗਰ ਸਰੂਪ ਸਿਆਣੇ ਪੰਚਹੋਂ ਹੀ ਮੋਹਿ ਸ਼ਲੀ ਰੇ ਜਿਨ ਮਿਲ ਮਾਰੇ ਪੰਚ ਸੂਰ ਵੀਰ ਐਸੋ ਕੌਣ ਬਲੀ ਰੇ ਜਿਨ ਪੰਚ ਮਾਰ ਬਿਦਾਰ ਗੁਦਾਰੇ ਸੋ ਪੂਰਾ ਇਹ ਕਲੀਰੇ ਰਹਾਉ ਵੱਡੀ ਕੋਮ ਵਸ ਭਾਗ ਹੈ ਨਾਹੀ ਮੋਹਕੰ ਭੋਜ ਹਟਲੀਰੇ ਕਹੋ ਨਾਨਕ ਤិន ਜਨ ਨਿਰਦਲਿਆ ਸਾਧ ਸੰਗਤ ਕੈ ਝਲੀਰੇ ਆਸਾ ਮਹੱਲਾ ਪੰਜਵਾਂ ਨੀਕੀ ਜੀਤੀ ਹਰ ਕਥਾ ਊਤਮ ਆਨ ਸਗਲ ਰਸ ਠੀਕੀਰੇ ਰਹਾਉ ਬਹੁ ਗੁਣ ਤੁਮ ਮਨ ਜਨ ਖਟ ਬੀਤੇ ਔਰ ਨਾ ਕਿਛ ਲਾਈ ਕੀਰੇ ਵਿਖਾਰੀ ਨਿਰਾਰੀ ਅਪਾਰੀ ਸਹਜਾਰੀ ਸਾਧ ਸੰਗ ਨਾਨਕ ਪੀ ਕੀਰੇ ਆਸਾ ਮਹੱਲਾ ਪੰਜਵਾਂ ਹਮਾਰੀ ਪਿਆਰੀ ਅੰਮ੍ਰਿਤ ਧਾਰੀ ਗੁਰ ਨਿਮਖ ਨਾਮਨ ਤੇ ਟਾਰੀ ਰਹਿ ਰਹਾਉ ਦਰਸ਼ਨ ਪਰਸਨ ਸਰਸਨ ਹਰਸਨ ਰੰਗ ਰੰਗੀ ਕਰਤਾਰੀ ਰਹਿ ਖਿਨ ਰਾਮ ਗੁਰ ਗਮ ਹਰ ਗਮ ਨਹਿ ਜਮ ਹਰ ਕੰਠ ਨਾਨਕ ਉਰਹਾਰੀ ਰੇ ਆਸਾ ਮਹੱਲਾ ਪੰਜਵਾਂ ਨੀਕੀ ਸਾਧ ਸੰਗਾਨੀ ਰਹਾ ਪ੍ਰਹਿਰ ਮੂਰਤ ਪਲ ਗਾਵਤ ਗਾਵਤ ਗੋਬਿੰਦ ਗੋਬਿੰਦ ਬਖਾਨੀ ਚਾਲ ਤਬੈ ਸੋਵਤ ਹਰ ਜਸ ਮਨ ਤਨ ਚਰਨ ਖਟਾਨੀ ਹਉ ਹਉ ਰੋ ਤੂੰ ਠਾਪੁਰ ਗੌਰ ਨਾਨਕ ਸ਼ਰਨ ਪਛਾਨੀ